ਮਾਜੀ ਜੀ ਨਾਮ ਹੈ ਮੈਂ ਇੰਸਪੈਕਟਰ ਲਖਮੀ ਸਿੰਘ ਐਸਐਚਓ ਸੁਲਤਾਨਵੰਡ ਅਮਰਸਰ ਸਿਟੀ ਮੈਂ ਜੀ ਦੀਵਾਲੀ ਦੇ ਮੌਕੇ ਤੇ ਸਾਰਿਆਂ ਨੂੰ ਸਾਰੇ ਲੋਕਾਂ ਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਦੇਣਾ ਚਾਹੁੰਦਾ ਤੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਸਾਡੀ ਪੰਜਾਬ ਪੁਲਿਸ ਦਾ ਨਾਲ ਸਾਥ ਦੇਣ ਤੇ ਬਿਲਕੁਲ ਇੱਕ ਸ਼ੀਅ ਅਮਨ ਅਮਾਨ ਨਾਲ ਦੀਵਾਲੀ ਦਾ ਤਿਹਾਰ ਮਨਾਉਣ ਸਾਰੇ ਤੇ ਜੇਕਰ ਕੋਈ ਹੁੱਲੜਬਾਜੀ ਜਾਂ ਕੋਈ ਗਲਤ ਕੰਮ ਕਰਦਾ ਹੈ ਤਾਂ ਉਸ ਦੀ ਇਨਫੋਰਮੇਸ਼ਨ ਸਾਨੂੰ ਦੇਣ ਅਸੀਂ ਤੁਰੰਤ ਉਸ ਤੇ ਕਾਰਵਾਈ ਕਰਾਂਗੇ ਬਾਕੀ ਵਧੀਆ ਸਾਰੇ ਆਪਣੀ ਦਿਵਾਲੀ ਮਨਾਉਣ ਤਿਹਾੜ ਮਨਾਉਣ ਸਰ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਇਹ ਸਿਸ਼ ਤਿਹਾੜਾਂ ਨੂੰ ਲੈ ਕੇ ਹੁਲੜ ਬਾਜੀ ਕਰਦੇ ਨੇ ਜਾਂ ਲੋਕਾਂ ਨੂੰ ਕੰਮ ਪਰ ਛਾਲ ਕਰਦੀ ਹੈ ਇੱਕ ਕੀ ਅਪੀਲ ਕਰਨਾ ਚਾਹੁੰਦੇ ਉਹਨਾਂ ਬਿਲਕੁਲ ਜੀ ਮਾਨਗਰ ਸੀਪੀ ਸਾਹਿਬ ਸਾਡੇ ਕਮਿਸ਼ਨਰ ਸਾਹਿਬ ਮਤਲਬ ਬਿਲਕੁਲ ਸਖਤ ਹਦਾਇਤ ਹੈ ਜੇ ਕੋਈ ਵੀ ਬੰਦਾ ਹੋਵੇ ਹੁਲੜ ਬਾਜੀ ਕਰਦਾ ਜਾਂ ਕੁਝ ਵੀ ਕਿਸੇ ਨੂੰ ਲੋਕਾਂ ਨੂੰ ਕਿਸੇ ਨੂੰ ਡੰਗ ਕਰਦਾ ਪਰੇਸ਼ਾਨ ਕਰਦਾ ਨਜ਼ਰ ਆਇਆ ਤੇ ਉਹਦੇ ਅਹੀ ਪੂਰੀ ਬੰਦੀ ਕਾਰਵਾਈ ਚਲਾਨ ਹੋਵੇ ਵੀ ਜੋ ਦੀ ਬੰਦੀ ਕਾਰਵਾਈ ਹੋ ਤੁਰੰਤ ਉੱਤੇ ਕੀਤੀ ਜਾਵੇਗੀ ਸਾ ਜਿਹੜੇ ਪਟਾਆ ਦਿਵਾਲੀ ਨੂੰ ਲੈ ਕੇ ਪਟਾਕੇ ਚਲਾਉਂਦੇ ਨੇ ਉਹਨਾਂ ਨੂੰ ਕੀ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਕਿੰਨੀ ਦੀ ਦਿਵਾਲੀ ਮਨਾਣੀ ਚਾਹੀਦੀ ਹੈ ਦਿਵਾਲੀ ਅਮਨ ਆਮਾਨਾ ਜੀ ਵਧੀਆ ਖੁਸ਼ੀਆਂ ਸਾਰਿਆਂ ਨਾਲ ਸਾਂਝੀਆਂ ਕਰਨੇ ਚਾਹੀਦੀਆਂ ਤੇ ਪਟਾਕੇ ਜਿੰਨੇ ਕਿ ਸਰਕਾਰ ਵੱਲੋਂ ਜਿੰਨੀ ਕਿ ਜੀ ਇਨਮਤੀ ਦਿੱਤੀ ਗਈ ਉਸ ਦੇ ਹਿਸਾਬ ਨਾਲ ਹੀ ਵਰਤਣੇ ਚਾਹੀਦੇ ਨੇ ਤੇ ਜ਼ਿਆਦਾ ਕੋਈ ਵੀ ਕੰਮ ਕੋਈ ਜ਼ਿਆਦਾ ਕਰਾਂਗੇ ਤਾਂ ਉਹ ਫਿਰ ਗਲਤੀ ਆ ਜੀ ਹਾਂਜੀ ਇਸ ਕਰਕੇ ਲੋਕਾਂ ਨੂੰ ਪਹੀ ਲਿਆ ਜੀ ਬਿਲਕੁਲ ਕਾਨੂੰਨ ਦੇ ਜੋ ਆਪਣੇ ਨਿਯਮ ਨੇ ਉਹਨਾਂ ਦੀ ਪਾਲਣਾ ਕੀਤੀ ਜਾਵੇ ਤੇ ਦੀਵਾਲੀ ਬਿਲਕੁਲ ਅਮਨ ਅਮਾਨ ਨਾਲ ਤੇ ਆਪਣੀ ਪਿਆਰ ਭਾਵਨਾ ਨਾਲ ਮਨਾਈ ਜਾਵੇ